ਇਸ ਵੇਲੇ ਦੀ ਵੱਡੀ ਖਬਰ ਦਿੱਲੀ ਤੋਂ। ਭਗਵੰਤ ਮਾਨ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਵਿੱਚ ਨਵੇਂ ਕਨਵੀਨਰ ਚੁਣੇ ਗਏ ਨੇ। ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਆ ਰਹੀ ਹੈ। ਦੱਸ ਦਈਏ ਕਿ ਦਿੱਲੀ ਵਿੱਚ ਆਮ ਆਦਮੀ ਪਾਰਟੀ ਦੀ ਅੱਜ ਮੀਟਿੰਗ ਹੋਈ ਸੀ। ਗੁਰਪ੍ਰੀਤ ਸਿੰਘ ਵੜੈਚ ਨੇ ਉਹਨਾਂ ਨੂੰ ਪੰਜਾਬ ਕਨਵੀਨਰ ਦੇ ਅਹੁਦੇ ਤੋਂ ਹਟਾਏ ਜਾਣ ਦੇ ਉੱਤੇ ਇਤਰਾਜ਼ ਵੀ ਜਤਾਇਆ ਹੈ। ਦੱਸ ਦਈਏ ਕਿ ਪੰਜਾਬ ਦੇ ਵਿੱਚ ਵਿਧਾਨ ਸਭਾ ਚੋਣਾਂ ਹਾਰਨ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਪਹਿਲਾਂ ਸੰਜੇ ਸਿੰਘ ਅਤੇ ਦੁਰਗੇਸ਼ ਪਾਠਕ ਨੂੰ ਇੰਚਾਰਜ ਦੇ ਅਹੁਦੇ ਤੋਂ ਹਟਾਇਆ ਸੀ, ਜਿਸ ਤੋਂ ਬਾਅਦ ਲਗਾਤਾਰ ਪਾਰਟੀ ਦੇ ਪੰਜਾਬ ਕਨਵੀਨਰ ਨੂੰ ਬਦਲਣ ਦੀ ਮੰਗ ਉੱਠ ਰਹੀ ਸੀ। ਫਿਲਹਾਲ ਭਗਵੰਤ ਮਾਨ ਨੂੰ ਪੰਜਾਬ ਦੇ ਵਿੱਚ ਪਾਰਟੀ ਦਾ ਨਵਾਂ ਕਨਵੀਨਰ ਨਿਯੁਕਤ ਕਰ ਦਿੱਤਾ ਗਿਆ ਹੈ। ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇ ਰਹੇ ਨੇ ਸਾਡੇ ਪੱਤਰਕਾਰ ਯਾਦਵਿੰਦਰ ਸਿੰਘ। ਜੀ ਯਾਦਵਿੰਦਰ, ਕੀ ਜਾਣਕਾਰੀ ਹੈ, ਕੀ ਆਮ ਆਦਮੀ ਪਾਰਟੀ ਦੀ ਮੀਟਿੰਗ ਵਿੱਚ ਕੀ ਫੈਸਲੇ ਲਏ ਗਏ?
ਦੇਖੋ, ਬੜੀ ਲੰਮੀ ਮੀਟਿੰਗ ਚੱਲੀ ਔਰ ਕੇਜਰੀਵਾਲ ਨੇ 1 to 1 ਗੱਲਬਾਤ ਕੀਤੀ ਹੈ ਸਾਰਿਆਂ ਨਾਲ, ਜਿਹਦੇ ਚ ਐਮਐਲਏ ਵੀ ਸੀ, ਅਬਜ਼ਰਵਰ ਵੀ ਸੀ, ਜਿਹੜੇ ਜ਼ੋਨਾਂ ਦੇ ਪ੍ਰਧਾਨ ਨੇ ਜਾਂ ਜ਼ੋਨਾਂ ਦੇ ਇੰਚਾਰਜ, ਸੈਕਟਰ ਇੰਚਾਰਜ ਉਹ ਵੀ ਸੀ। ਉਸ ਤੋਂ ਬਾਅਦ ਕੇਜਰੀਵਾਲ ਨੇ ਐਲਾਨ ਕੀਤਾ ਕਿ ਭਗਵੰਤ Maan convener ਨੇ ਪਾਰਟੀ ਦੇ ਤੇ ਜਿਹੜੇ ਸੁਨਾਮ ਤੋਂ ਵਿਧਾਇਕ ਨੇ ਅਮਨ ਅਰੋੜਾ, ਉਹ ਆਮ ਆਦਮੀ ਪਾਰਟੀ ਦੇ ਕੋ ਕਨਵੀਨਰ ਨੇ। ਕੇਜਰੀਵਾਲ ਨੇ ਬਕਾਇਦਾ ਤੌਰ ਤੇ, ਸਾਡੇ ਸੋਰਸ ਦੱਸਦੇ ਨੇ, ਤਰਕ ਦਿੱਤਾ ਕਿਉਂਕਿ ਪੰਜਾਬ 'ਚ ਹਿੰਦੂਆਂ ਨੇ ਸਾਨੂੰ ਵੋਟਾਂ ਨਹੀਂ ਪਾਈਆਂ, ਇਸ ਕਰਕੇ ਅਸੀਂ ਅਮਨ ਅਰੋੜਾ ਨੂੰ ਜਿਹੜਾ ਕੋ ਕਨਵੀਨਰ ਬਣਾ ਰਹੇ ਹਾਂ, ਤਰਕ ਦਿੱਤਾ ਗਿਆ। ਤਾਂ ਇੱਥੇ ਇੱਕ ਵੱਡੀ ਡਿਵੈਲਪਮੈਂਟ ਮੀਟਿੰਗ 'ਚ ਹੋਈ ਕਿ ਸੁਖਪਾਲ ਸਿੰਘ ਖਹਿਰਾ ਨੇ ਵੀ, ਸੋਰਸ ਦੇ ਹਵਾਲੇ ਨਾਲ ਖਬਰ ਆ ਰਹੀ ਹੈ ਕਿ ਸੁਖਪਾਲ ਸਿੰਘ ਖਹਿਰਾ ਨੇ ਆਪਣੇ ਚੀਫ ਵਿਪ ਅਤੇ ਨਾਲ ਹੀ ਜਿਹੜਾ ਉਹਨਾਂ ਦਾ ਬੁਲਾਰੇ ਦਾ ਅਹੁਦਾ ਸੀਗਾ, ਸਪੋਕਸਪਰਸਨ ਦਾ ਅਹੁਦਾ ਸੀਗਾ, ਉਹਦੇ ਤੋਂ ਵੀ ਅਸਤੀਫਾ ਦੇ ਦਿੱਤਾ ਹੈਗਾ। ਸੁਖਪਾਲ ਸਿੰਘ ਖਹਿਰਾ ਨੇ ਕਿਹਾ ਕਿ ਉਹ ਇੱਕ ਆਮ ਵਰਕਰ ਦੀ ਤਰ੍ਹਾਂ ਕੰਮ ਕਰਨਗੇ। ਉਹਨਾਂ ਨੇ ਮੀਟਿੰਗ 'ਚ ਇਹ ਵੀ ਕਿਹਾ ਕਿਉਂਕਿ ਮੈਂ ਪਹਿਲਾਂ ਦਾ ਤੁਹਾਡੇ ਤੋਂ ਲੱਗਿਆ ਹੋਇਆ ਸਿਸਟਮ ਦੇ ਖਿਲਾਫ ਲੜਨ ਲਈ, ਪਰ ਕਿਉਂਕਿ ਮੈਂ ਕਾਂਗਰਸ ਚੋਂ ਆਇਆ, ਸ਼ਾਇਦ ਇਸ ਕਰਕੇ ਮੇਰੇ ਨਾਲ ਹਮੇਸ਼ਾ ਇੱਕ ਧੱਕਾ ਹੁੰਦਾ ਰਿਹਾ ਪਾਰਟੀ 'ਚ, ਮੈਨੂੰ ਉਸ ਤਰ੍ਹਾਂ ਦੇ ਪਦ ਨਹੀਂ ਮਿਲੇਗੇ। ਤਾਂ ਖਹਿਰਾ ਨੇ ਰੋਸ ਦੇ ਅੰਦਰ ਇਹ ਰਿਜ਼ਾਈਨ ਕੀਤਾ। ਇਹਦੇ ਨਾਲ ਹੀ ਗੁਰਪ੍ਰੀਤ ਘੁੱਗੀ ਜੋ ਕਨਵੀਨਰ ਸੀ, ਉਹਨਾਂ ਨੇ ਵੀ ਵੱਡਾ ਇਤਰਾਜ਼ ਜਤਾਇਆ ਗਾ ਮੀਟਿੰਗ ਦੇ ਅੰਦਰ। ਉਹਨਾਂ ਨੇ ਕਿਹਾ ਕਿ ਜੇ ਮੈਨੂੰ ਇਸ ਅਹੁਦੇ ਤੋਂ ਲਾਹੁਣਾ ਸੀਗਾ ਤਾਂ ਮੈਨੂੰ ਫੋਨ ਕਰਕੇ ਕਿਉਂ ਨਹੀਂ ਦੱਸਿਆ ਗਿਆ, ਮੈਨੂੰ ਬੇਇੱਜ਼ਤ ਕਿਉਂ ਕੀਤਾ ਗਿਆ, ਮੈਨੂੰ ਇੱਥੇ ਕਿਉਂ ਬੁਲਾਇਆ ਗਿਆ, ਮੈਨੂੰ ਕਿਉਂ ਨਹੀਂ ਪਹਿਲਾਂ ਦੱਸਿਆ ਗਿਆ ਕਿ ਤੁਹਾਨੂੰ ਅਹੁਦੇ ਤੋਂ ਉਤਾਰਨਾ ਗਾ। ਤਾਂ ਇਹ ਵੀ ਇੱਕ ਵੱਡੀ ਖਬਰ ਆਪਣੇ ਆਪ 'ਚ ਕਿ ਗੁਰਪ੍ਰੀਤ ਘੁੱਗੀ ਨੇ ਕਿਹਾ ਕਿ ਮੈਨੂੰ ਅਫਸੋਸ ਹੈਗਾ ਔਰ ਮੈਂ ਬਹੁਤ ਦੁਖੀ ਹਾਂ ਇਸ ਗੱਲ ਤੋਂ ਕਿ ਮੈਨੂੰ ਇੱਥੇ ਬੁਲਾ ਕੇ ਅਹੁਦੇ ਤੋਂ ਉਤਾਰਿਆ ਗਿਆ। ਤਾਂ ਆਮ ਆਦਮੀ ਪਾਰਟੀ ਜਿਹੜਾ ਕਿਹਾ ਜਾ ਰਿਹਾ ਸੀ ਸਭ ਕੁਝ ਠੀਕ ਨਹੀਂ ਹੈਗਾ, ਉਹ ਹੁਣ ਭਗਵੰਤ ਮਾਨ ਨੂੰ ਕਨਵੀਨਰ ਬਣਾਉਣ ਤੋਂ ਬਾਅਦ ਵੀ ਸਭ ਕੁਝ ਠੀਕ ਨਜ਼ਰ ਨਹੀਂ ਆ ਰਿਹਾ। ਆਉਣ ਵਾਲੇ ਦਿਨਾਂ ਦੇ ਅੰਦਰ ਆਮ ਆਦਮੀ ਪਾਰਟੀ ਦੀਆਂ ਮੁਸ਼ਕਲਾਂ ਪੰਜਾਬ 'ਚ ਵੀ ਵੱਧ ਸਕਦੀਆਂ ਨੇ।
ਜੀ ਯਾਦਵਿੰਦਰ।